ਲੋਕ ਸੋਚਾ ਪਟਲਾ ਦੀ ਉਹ ਓਕੇ ਵੀ ਨੇ ਇਹ ਜੋ ਅੱਜ ਆਪਣੇ ਕੱਠ ਪਿੰਡ ਡੋੜ ਦੇ ਵਿੱਚ ਰੱਖਿਆ ਗਿਆ ਗਿੱਲਾਂ ਲਈ ਧਰਮਸ਼ਾਲਾ ਦੇ ਵਿੱਚ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੋ ਕਿ ਭਗਤਾ ਭਾਈ ਕੇ ਵਿਖੇ ਆਪਣੇ ਇੱਕ ਕੱਪੜੇ ਦਾ ਕੰਮ ਕਰਦੇ ਆਪਣੇ ਪਿੰਡ ਦੇ ਵਸਨੀਕ ਰਹ ਚੁੱਕੇ ਸਰਦਾਰ ਕਲਦੀਪ ਸਿੰਘ ਜੀ ਫੌਜੀ ਜਿਨ੍ਹਾਂ ਨੇ ਆਪਣੇ ਫੈਮਿਲੀ ਦੇ ਨਾਲ ਰਲ ਕੇ ਇੱਕ ਵਧੀਆ ਬਿਜ਼ਨਸ ਤੋੜਿਆ ਸੀ ਅਚਾਨਕ ਉਹਨਾਂ ਦੇ ਦੁਕਾਨ ਨੂੰ ਭਗਤਾ ਭਾਈ ਕੇ ਵਿਖੇ ਰਾਤ ਨੂੰ ਚਾਰਕ ਦੇ ਕਰੀਬ ਅੱਗ ਲੱਗਣ ਕਾਰਨ ਉਹਨਾਂ ਦੀ ਸਾਰੀ ਹੀ ਪ੍ਰਾਪਰਟੀ ਘਰ ਦੀ ਕਾगज ਪੱਤਰ ਆਧਾਰ ਕਾਰਡ ਜੋ ਆਪਦਾ ਬਿਜ਼ਨਸ ਦਾ ਪੈਸਾ ਥੇਲਾ ਜੋ ਆਪਣਾ ਉਹਨਾਂ ਨੇ ਕੱਪੜੇ ਦਾ ਕੰਮ ਸ਼ੁਰੂ ਕੀਤਾ ਸੀ ਸਾਰਾ ਹੀ ਜਲ ਕੇ ਸੁਆਹ ਹੋ ਗਿਆ ਫਿਲਹਾਲ ਉਹਨਾਂ ਦੀ ਅਸੀਂ ਜਦੋਂ ਭਗਤ ਭਾਈકા ਜਾ ਕੇ ਪੀਸ਼ਨ ਦੇਖੀ ਤਾਂ ਬਹੁਤ ਹੀ ਤਰਸਯੋਗ ਹਾਲਤ ਸੀ ਸਿਰਫ ਤੇ ਸਿਰਫ ਤੇੜ ਪਾਏ ਕੱਪੜੇ ਤੇ ਪੈਰੋਂ ਨੰਗੇ ਸਾਨੂੰ ਉਹ ਮਿਲੇ ਆ ਸਾਡਾ ਸੁਖਣੀ ਨੇਤਰਦਾਨ ਕਲੱਬ ਦੇ ਕੁਝ ਮੈਂਬਰ ਉਹਨਾਂ ਨੂੰ ਮਿਲ ਕੇ ਗਏ ਆਪਣੇ ਪਿੰਡ ਦੇ ਵਸਨੀਕ ਵੀ ਉੱਥੇ ਬਹੁਤ ਜ਼ਿਆਦਾ ਖੜੇ ਸਨ ਉਹਨਾਂ ਦੀ ਇਸ ਤਰਸਯੋਗ ਹਾਲਤ ਨੂੰ ਦੇਖਦੇ ਹੋਏ ਸਾਰੇ ਪਿੰਡ ਨੇ ਇਕੱਠ ਰੱਖ ਕੇ ਬਿਨਾਂ ਪਾਰਟੀਬਾਜ਼ੀ ਤੋਂ ਹਰੇਕ ਨੇ ਇਸ ਇਕੱਠ ਦੇ ਵਿੱਚ ਸ਼ਾਮਲ ਹੋਏ ਆ ਪਾਰਟੀਬਾਜ਼ੀ ਤੋਂ ਉੱਠ ਕੇ ਇਹਨਾਂ ਨੇ ਆਪਣਾ ਉਹਨਾਂ ਨੂੰ ਇੱਕ ਮਦਦ ਦੇਣ ਦਾ ਫੈਸਲਾ ਕੀਤਾ ਹੈ ਕੁਝ ਬੰਦਿਆਂ ਨੇ ਦਿਲ ਖੋਲ ਕੇ ਮਦਦ ਕੀਤੀ ਹੈ ਜੋ ਕਿ ਇਸ ਕਾਪੀ ਵਿੱਚ ਦਰਜ ਕੀਤੇ ਹਨ ਅਸੀਂ ਇਸ ਚਮਕੌਰ ਸਿੰਘ ਬਰਾੜ ਨੂੰ ਦੱਸਾਂਗੇ ਕਿ ਉਹ ਸੰਗਤ ਦੇ ਸਾਹਮਣੇ ਦਿੱਤੇ ਹੋਏ ਪੈਸਿਆਂ ਦਾ ਵੇਰਵਾ ਦਵਾਂਗੇ ਚਮਕੌਰ ਸਿੰਘ ਜੀ ਪਹਿਲਾਂ ਤਾਂ ਜਿੰਨੀ ਵੀ ਸੰਗਤ ਇੱਥੇ ਨਗਰ ਟੋਡ ਦੀ ਪਹੁੰਚੀ ਹੈ ਸਾਰੇ ਹੀ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੋ-ਜੋ ਵੀਰਾਂ ਨੇ ਇਸ ਪਰਿਵਾਰ ਦੀ ਮਦਦ ਲਈ ਪੈਸੇ ਦਿੱਤੇ ਆ ਉਹਨਾਂ ਦੇ ਨਾਮ ਇਸ ਪ੍ਰਕਾਰ ਹਨ ਡਾਕਟਰ ਪਾਲ ਸਿੰਘ ਵੱਲੋਂ 1 ਲੱਖ ਰੁਪਈਆ ਜੋ ਇਸ ਪਰਿਵਾਰ ਨੂੰ ਮਦਦ ਲਈ ਦਿੱਤਾ ਗਿਆ ਹੈ 31000 ਰੁਪਈਆ ਇਹ ਜਨਮਤਮਾਰੇ ਲੈ ਕੇ ਜੋ ਐਨ ਆਰ ਆਈ ਵੀਰ ਹੈ ਉਹਨਾਂ ਵੱਲੋਂ 15000 ਰੁਪਈਆ ਸਾਧੂ ਸਿੰਘ ਸਨੂ ਗੁਰਨਾਮ ਸਿੰਘ ਵੱਲੇ ਪਰਿਵਾਰ ਵੱਲੋਂ ਦਿੱਤਾ ਗਿਆ ਹੈ 5000 ਰੁਪਏ ਜਗਦੀਪ ਸਿੰਘ ਬਰਾੜ ਵੱਲੋਂ 21000 ਰੁਪਏ ਜਥੇਦਾਰ ਰঞ্জੀਤ ਸਿੰਘ ਦੇ ਪਰਿਵਾਰ ਵੱਲੋਂ 10000 ਰੁਪਏ ਸਵਰਗਵਾਸੀ ਬਿੱਕਰ ਸਿੰਘ ਬਾਬੇ ਕੇ ਵੱਲੋਂ ਦਿੱਤਾ ਗਿਆ ਹੈ 5000 ਰੁਪਏ ਗੁਰਨਾਮ ਸਿੰਘ ਬਾਬੇ ਕੇ ਇਹਨਾਂ ਦੇ ਪਰਿਵਾਰ ਵੱਲੋਂ ਦਿੱਤਾ ਗਿਆ ਹੈ 21000 ਰੁਪਇਆ ਸਵਰਗਵਾਸੀ ਬਲਦੇਵ ਸਿੰਘ ਫੌਜੀ ਦੇ ਪਰਿਵਾਰ ਵੱਲੋਂ ਦਿੱਤਾ ਗਿਆ 21000 ਰੁਪਇਆ ਬਿਆਨਤ ਸਿੰਘ ਬਰਾੜ ਵੱਲੋਂ ਦਿੱਤਾ ਗਿਆ ਇਹਨਾਂ ਦੇ ਪਰਿਵਾਰ ਵੱਲੋਂ 5000 ਰੁਪਇਆ ਗਰਮੇਲ ਸਿੰਘ ਸਨ ਪ੍ਰਕਾਸ਼ ਸਿੰਘ ਦੇ ਪਰਿਵਾਰ ਵੱਲੋਂ ਦਿੱਤਾ ਗਿਆ 5000 ਰੁਪਇਆ ਗਰਜੰਟ ਸਿੰਘ ਨੰਬਰਦਾਰ ਦੇ ਪਰਿਵਾਰ ਵੱਲੋਂ ਦਿੱਤਾ ਗਿਆ 5000 ਰੁਪਇਆ ਕੌਰ ਸਿੰਘ ਮਿਸਤਰੀ ਦੇ ਪਰਿਵਾਰ ਵੱਲੋਂ ਦਿੱਤਾ ਗਿਆ 1000 ਰੁਪਇਆ ਗੁਰਦੀਪ ਸਿੰਘ ਖਾਲਸਾ ਜੀ ਦੇ ਪਰਿਵਾਰ ਵੱਲੋਂ ਦਿੱਤਾ ਗਿਆ 2000 ਰੁਪਇਆ ਬਲਵਿੰਦਰ ਸਿੰਘ ਟੇਲਰ ਦੇ ਪਰਿਵਾਰ ਵੱਲੋਂ ਦਿੱਤਾ ਗਿਆ ਹੈ। ਬਾਕੀ ਜਿੰਨੇ ਵੀ ਇੱਥੇ ਨਗਰ ਪੰਚਾਇਤ 10000 ਰੁਪਇਆ ਕਲੱਬ ਅਤੇ ਜੁਨੀਆਨਾ ਜਥੇਬੰਦੀਆਂ ਜਿੰਨੇ ਵੀ ਸਾਰੀਆਂ ਸਾਂਝੀਆਂ ਸੰਸਥਾਵਾਂ ਇੱਥੇ ਉਹਨਾਂ ਦੇ ਮੈਂਬਰ ਪਹੁੰਚੇ ਐ ਉਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਕੱਲ ਨੂੰ ਸਵੇਰ ਲਗਭਗ 8 ਵਜੇ ਦੇ ਨਾਲ ਕੇਰਾਪਿੰਡ ਦੇ ਵਿੱਚ ਇਸ ਦੀ ਗ੍ਰਹੀ ਕੀਤੀ ਜਾਊਗੀ। ਜਿਵੇਂ ਜਿਵੇਂ ਸਵਾ ਮਿਲਿਆ ਉਸ ਦੇ ਹਿਸਾਬ ਨਾਲ ਸਾਰੇ ਹੀ ਪਿੰਡ ਵਿੱਚ ਰਾਉਂਡ ਲਾਇਆ ਜਾਊਗਾ ਤੇ ਸਾਰੇ ਹੀ ਨਗਰ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਕਿਉਂਕਿ ਇਸ ਪਰਿਵਾਰ ਦਾ ਜੋ ਸਾਰਾ ਕੰਮ ਕਾਰੋਬਾਰ ਇਸ ਦੇ ਦੁਕਾਨ ਦੇ ਉੱਤੇ ਹੀ ਨਿਰਭਰ ਸੀਗਾ ਇਹ ਜੋ ਕੁਲਦੀਪ ਸਿੰਘ ਫੌਜੀ ਆ ਤਿੰਨ ਧੀਆਂ ਦਾ ਬਾਪ ਹੈ ਤੇ ਸਾਰਾ ਪਰਿਵਾਰ ਦਾ ਜੋ ਚਲਦਾ ਸੀਗਾ ਸਾਰਾ ਇਸ ਦੁਕਾਨ ਤੋਂ ਤੇ ਵਿੱਚ ਹੀ ਉਸ ਦਾ ਇਸ ਦੇ ਵਿੱਚ ਮਕਾਨ ਸੀਗਾ ਜੋ ਜਲ ਕੇ ਜਮ੍ਹਾਂ ਸਵਾਹ ਹੋ ਚੁੱਕਿਆ ਤੇ ਇਸ ਲਈ ਸਾਰੇ ਹੀ ਨਗਰ ਡੋੜ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥ ਦਿਓ ਤਕਰੀਬਨ ਘੱਟੋ ਘਾਟ 1 ਕਰੋੜ ਦੇ ਲਗਭਗ ਉਸ ਵੀਰ ਦਾ ਨੁਕਸਾਨ ਹੋਇਆ ਤੇ ਜੇਕਰ ਆਪਾਂ ਵੱਧ ਤੋਂ ਵੱਧ ਇਸ ਵੀਰ ਦੀ ਮਦਦ ਕਰਾਂਗੇ ਤਾਂ ਪਿੰਡ ਮੂਰੇ ਇਹ ਕੋਈ ਵੱਡੀ ਗੱਲ ਨਹੀਂ ਇਸ ਲਈ ਇਸ ਪਰਿਵਾਰ ਨੂੰ ਮੁਰ ਤੋਂ ਉਹਨਾਂ ਕੰਮਾਂ ਤੇ ਬਹਾਲ ਕਰ ਲਈ ਉਸ ਦੀ ਦੁਕਾਨਦਾਰੀ ਚਲਾਉਣ ਲਈ ਆਪਾਂ ਨੂੰ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ। ਬਾਕੀ ਜਿੰਨੇ ਵੀ ਭਰਾ ਇੱਥੇ ਪਹੁੰਚੇ ਆ ਤੇ ਜਿੰਨੇ ਵੀ ਐਨ ਆਰ ਆਈ ਵੀਰ ਨਗਰ ਡੋੜ ਦੇ ਜਾਂ ਹੋਰ ਵੀ ਜੋ ਵੀਰ ਮਦਦ ਕਰਨਾ ਚਾਹੁੰਦੇ ਆ ਸੁਣ ਰਿਹਾ ਇਸ ਵੀਡੀਓ ਰਾਹੀਂ ਉਹਨਾਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਸਾਰੇ ਨਗਰ ਡੋੜ ਬੰਦਗੋ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਧੰਨਵਾਦ। ਅਤੇ ਇਸ ਪਰਿਵਾਰ ਵੱਲੋਂ ਜੋ ਅੱਜ ਸੰਡੇ ਕਰਕੇ ਜੋ ਲੁਧਿਆਣੇ ਦਾ ਬਾਜ਼ਾਰ ਖੁੱਲਿਆ ਹੁੰਦਾ ਦੁਕਾਨ ਦਾ ਸਾਰਾ ਕੱਪੜਾ ਅੱਜ ਖਰੀਦਣ ਜਾਣਾ ਸੀਗਾ ਜਿਸ ਦੇ ਵਿੱਚ ਉਸ ਪਰਿਵਾਰ ਵੱਲੋਂ ਸਾਰਾ ਕੈਸ਼ ਜਿਵੇਂ ਕਿ 5 ਲੱਖ ਰੁਪਈਆ ਤੇ ਇੱਕ ਗੱਡੀ ਜੋ ਉਹ ਵੀ ਇਸ ਅੱਗ ਦੀ ਲਪੇਟ ਵਿੱਚ ਸੜ ਕੇ ਸੁਆਹ ਹੋ ਚੁੱਕੀ ਐ ਤਾਂ ਜੋ ਇਹ ਆਪ ਸਭ ਨੂੰ ਦੱਸਿਆ ਜਾਂਦਾ ਹੈ ਕਿ ਜੋ ਕੁਝ ਵੀ ਸੀਗਾ ਇਸ ਸਮੇਂ ਉਸ ਪਰਿਵਾਰ ਨੂੰ ਸਿਰਫ ਇੱਕ ਜਾਨ ਹੀ ਬਚੀ ਆ ਉਹਨਾਂ ਦੀ ਬਾਕੀ ਸਭ ਕੁਝ ਉਹਨਾਂ ਦਾ ਸੜ ਕੇ ਸੁਆਹ ਹੋ ਚੁੱਕਿਆ ਈ ਹੈ ਆਪਣੀ ਬਹੁਤ ਬਦਕਰੀ ਬੋਲਦੀ ਅਤੇ ਇਸ ਪਰਿਵਾਰ ਵੱਲੋਂ ਵੀਰ ਜੋ ਆਪਣਾ ਕਲਦੀਪ ਸਿੰਘ ਹੈ ਪਿੰਡ ਡੋੜ ਦਾ ਦੋਤਾ ਉਹਨਾਂ ਦਾ ਜੋ ਪਹਿਲਾਂ ਫੌਜ ਵਿੱਚ ਰਹਿ ਚੁੱਕੇ ਆ ਉਸ ਹਿਸਾਬ ਨਾਲ ਉਹਨਾਂ ਨੇ ਆਪਣੇ ਪਰਿਵਾਰ ਦੀ ਜਾਨ ਬਚਾਈ ਹੈ ਤਾਂ ਜੋ ਉਹਨਾਂ ਦੀ ਇੱਕ 30 ਕਰਲੀਨ ਕੋਰ ਜਿਨ੍ਹਾਂ ਨੇ ਬਹੁਤ ਹੀ ਦਲੇਰੀ ਦਿਖਾਉਂਦੇ ਹੋਏ ਪਰਿਵਾਰ ਨੂੰ ਸਾਰੇ ਹੀ ਮਤਲਬ ਕਿ ਪਰਿਵਾਰ ਨੂੰ ਉਹਨਾਂ ਨੇ ਤੀਜੀ ਮੰਜ਼ਲ ਤੋਂ ਖੱਲੇ ਤਾਰਿਆ ਸ਼ਾਲਾ ਮਾਰ ਕੇ ਨੀਚੇ ਲਾਇਆ ਗਿਆ ਇਸ ਲਈ ਉਸ ਪਰਿਵਾਰ ਨੇ ਬਹੁਤ ਹੀ ਤਲੇਰੀ ਦਿਖਾਉਂਦੇ ਹੋਏ ਆਪਣੀ ਸਿਰਫ ਇੱਕ ਜਾਨ ਬਚੀ ਹੈ ਉਹ ਵੀ ਇੱਕ ਵੀਰ ਫੌਜ ਵਿੱਚ ਟੈਟ ਆਰਮੀ ਵਿੱਚ ਕੰਮ ਕਰ ਚੁੱਕਿਆ ਤਾਂ ਜੋ ਉਸ ਸੰਸੋਜ ਪੋਜਨਾ ਉਹਨਾਂ ਨੇ ਆਪਣੇ ਪਰਿਵਾਰ ਨੂੰ ਹੀ ਬਚਾਇਆ ਅਤੇ ਇਸ ਵਿੱਚ ਸਾਰੇ ਹੀ ਪਿੰਡ ਨੇ ਜਿੰਨੇ ਵੀ ਸੰਸਥਾਵਾਂ ਤੇ ਕਲੱਬ ਹੈ ਉਹਨਾਂ ਨੇ ਇਹ ਫੈਸਲਾ ਕੀਤਾ ਕਿ ਜਿਵੇਂ ਸੁਖਣੀ ਨਿਦਰਦਾਨ ਹੈ ਵੀ ਜਿੰਨਾ ਸਮਾ ਪਿੰਡ ਦੇ ਵਿੱਚ ਇਹ ਗ੍ਰਹੀ ਹੋਊਗੀ ਸਾਡੇ ਕਲੱਬ ਦੇ ਦੋ ਮੈਂਬਰ ਹਰ ਇੱਕ ਸੰਸਥਾਵਾਂ ਦੀ ਜਿੰਨੀਆਂ ਯੂਨੀਅਨਾਂ ਜਾਂ ਕਮੇਟੀਆਂ ਜਾਂ ਪਿੰਡ ਵਿੱਚ ਪੰਚਾਇਤ ਜੋ ਵੀ ਹੈ ਸਾਰੇ ਹੀ ਨਗਰ ਵੱਲੋਂ ਇਹ ਫੈਸਲਾ ਕੀਤਾ ਗਿਆ ਹੈ ਕਿ ਸਾਡੇ ਦੋ ਦੋ ਮੈਂਬਰ ਇਸ ਗ੍ਰਹੀ ਦੇ ਵਿੱਚ ਜੋ ਮਦਦ ਕਰਨਗੇ ਇਸ ਪਰਿਵਾਰ ਦੀ ਇਸ ਲਈ ਸਾਰੇ ਹੀ ਨਗਰ ਡੋਰ ਦਾ ਤੇ ਸਾਰੀਆਂ ਸੰਸਥਾਵਾਂ ਦਾ ਸਮੁੱਚੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਵੈਗੁਰ ਜੀ ਖਲਸਾ ਵੈਗੁਰ ਜੀ ਇੱਕ ਜੋ ਇਸ ਵੀਰ ਦਾ ਨੁਕਸਾਨ ਹੋਇਆ ਉਹ ਆਪਣੇ ਨਗਰ ਡੋੜ ਵਿੱਚ ਕਰਤਾਰ ਸਿੰਘ ਜੱਗਰ ਸਿੰਘ ਮੁਖਤਿਆਰ ਸਿੰਘ ਜੱਗਰ ਸਿੰਘ ਉਹਨਾਂ ਦਾ ਇਹ ਦੋਤਾ ਸੀ ਜੋ ਇੱਥੇ ਗੁਰਦੀਪ ਸਿੰਘ ਫੌਜੀ ਰਹਿੰਦਾ ਸੀ ਬਾਬੇ ਸ਼ੰਤੀ ਗਿਆਨ ਤੇ ਇਸ ਵੀਰ ਦਾ ਇੱਥੇ ਉਹ ਪਹਿਲਾਂ ਤੋਂ ਹੀ ਬਚਪਨ ਤੋਂ ਇੱਥੇ ਰਹਿੰਦੇ ਰਹੇ ਆ ਇੱਥੇ ਪੜ੍ਹਾਈ ਸਭ ਕੁਝ ਇੱਥੇ ਹੀ ਹੋ ਰਿਹਾ ਹੈ ਤੇ ਮੁਖਤਿਆਰ ਸਿੰਘ ਕੋਲ ਉਹ ਰਹਿੰਦੇ ਰਹੇ ਆ ਫਿਲਹਾਲ ਹੁਣ ਉਹ ਆਪਣਾ ਭਗਤੇ ਭਾਈ ਕੇ ਇਹ ਕੱਪੜੇ ਦਾ ਜੋ ਦੁਕਾਨ ਕਰ ਰਹੇ ਸੀਗੇ ਸਾਰਾ ਮਕਾਨ ਵੀ ਉਹਨਾਂ ਦਾ ਉੱਥੇ ਹੀ ਸੀ ਤੇ ਨਾਲ ਹੀ ਨਗਰ ਡੋਡ ਦੇ ਵਸਨੀਕਾਂ ਨੂੰ ਇਹ ਬੇਨਤੀ ਕੀਤੀ ਜਾਂਦੀ ਹੈ ਕਿ ਜੋ ਵੀ ਪੇਮੈਂਟ ਜਿੰਨੇ ਵੀ ਪੈਸੇ ਇਕੱਠੇ ਕੀਤੇ ਜਾਣਗੇ ਇਸ ਦਾ ਵੇਰਵਾ ਸਾਰਾ ਦਿੱਤਾ ਜਾਊਗਾ ਤੇ ਇਸ ਤੋਂ ਬਾਅਦ ਇਹ ਜੋ ਪੈਸੇ ਆ ਉਹ ਕੁਲਦੀਪ ਸਿੰਘ ਫੌਜੀ ਨੂੰ ਦਿੱਤੇ ਜਾਣਗੇ ਇਹ ਨਹੀਂ ਵੀ ਇਸ ਦਾ ਇਕੱਠਾ ਕੀਤਾ ਜਾਊ ਤੇ ਕੋਈ ਹਿਸਾਬ ਕਿਤਾਬ ਨਹੀਂ ਇਹ ਸਾਰੇ ਇਕੱਲੇ-ਇਕੱਲੇ ਵੀਰ ਦਾ ਜੋ ਇਸ ਵਿੱਚ ਮਦਦ ਕਰਨਗੇ ਤੇ ਉਹਨਾਂ ਦਾ ਨਾਮ ਤੇ ਪੇਮੈਂਟ ਸਾਰੀ ਦੱਸੀ ਜਾਊਗੀ ਜੋ ਹੋਊਗੀ ਇਕੱਠੀ ਉਹਨਾਂ ਦੇ ਨਾਮ ਬੋਲ ਕੇ ਫੇਰ ਸਾਰੀ ਇਹ ਕਲੈਕਸ਼ਨ ਇਕੱਠੀ ਕਰਕੇ ਕੁਲਦੀਪ ਸਿੰਘ ਫੌਜੀ ਨੂੰ ਉਸ ਦੇ ਪਰਿਵਾਰ ਨੂੰ ਦਿੱਤੀ ਜਾਊ ਤਾਂ ਜੋ ਉਹਨਾਂ ਦੀ ਮਦਦ ਹੋ ਸਕੇ ਤੇ ਆਪਣਾ ਉਹ ਕਾਰੋਬਾਰ ਦੁਆਰ ਤੋਂ ਫੇਰ ਇਸ ਨਗਰ ਡੋਡ ਦੇ ਸਹਿਯੋਗ ਨਾਲ ਚਲਾ ਸਕਣੀ। ਬਾਕੀ ਇਸ ਦੀ ਜੋ ਇਹ ਕੰਮ ਇੱਕ ਇਨਸਾਨੀਅਤ ਤੌਰ ਤੇ ਆ ਸਾਂਝਾ ਹੈ ਕੋਈ ਵੀ ਇਹਦੇ ਚ ਪਾਰਟੀ ਬਾਈ ਨਹੀਂ ਸਾਰੇ ਹੀ ਪਿੰਡ ਦਾ ਇਕੱਠਾ ਜੋ ਇਕੱਠ ਦਾ ਸਾਸ ਸंचाई ਦਾ ਹੈਗਾ ਤੇ ਇਸ ਦੀ ਕੋਈ ਵੀ ਦਰਵਾਰਤੋਂ ਨਹੀਂ ਹੋਵੇ 1-1 ਰੁਪਏ ਦਾ ਹਿਸਾਬ ਦਿੱਤਾ ਜਾਊਗਾ ਇਸ ਲਈ ਸਾਰੇ ਹੀ ਨਗਰ ਨੂੰ ਸਾਰੇ ਇਸ ਵੀਰਾਂ ਵੱਲੋਂ ਹੱਥ ਬੰਨ ਕੇ ਬੇਨਤੀ ਹੈ ਕਿ ਉਸ ਭਰਾ ਨੂੰ ਮੁੜ ਤੋਂ ਆਪਾਂ ਬਹਾਲ ਕਰੀਏ ਤਾਂ ਜੋ ਆਪੋ ਆਪਣਾ ਉਹ ਆਪ ਦਾ ਪਰਿਵਾਰ ਪਾਲ ਸਕੇ ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਤੇ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹਦੇ ਵਿੱਚ ਅਸੀਂ ਉਹਦਾ ਅਕਾਊਂਟ ਨੰਬਰ ਸਾਨੂੰ ਮਿਲ ਚੁੱਕਿਆ ਸੀ ਉਹ ਜ਼ਰੂਰ ਮੈਂਸ਼ਨ ਕਰਾਂਗੇ ਤਾਂ ਤੁਸੀਂ ਅਕਾਊਂਟ ਤੇ ਵੀ ਮਦਦ ਕਰ ਸਕਦੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਤੇ ਜੋ ਇਸ ਵੀਰ ਦਾ ਨੁਕਸਾਨ ਹੋਇਆ ਉਸ ਦੀ ਵੀਡੀਓਗ੍ਰਾਫੀ ਤੇ ਤਸਵੀਰਾਂ ਇਸ ਵੀਡੀਓ ਦੇ ਵਿੱਚ ਮੈਂਸ਼ਨ ਕੀਤੀਆਂ ਜਾਣੀਆਂ ਤੇ ਉਸ ਵੀਰ ਦਾ ਖਾਤਾ ਨੰਬਰ ਅਕਾਊਂਟ ਨੰਬਰ ਸਾਰਾ ਕੁਝ ਹੋਣ ਇਸ ਵੀਡੀਓ ਰਾਹੀਂ ਤੁਹਾਨੂੰ ਉਹ ਦਿਖਾਇਆ ਜਾਊਗਾ ਜੋ ਵੀਰ ਦਾ ਸਾਰਾ ਦੁਕਾਨ ਦਾ ਤੇ ਮਕਾਨ ਦਾ ਨੁਕਸਾਨ ਹੋਇਆ ਜੀ